Punjab ਦੀਆਂ ਪੰਜ ਨਗਰ ਨਿਗਮਾਂ ਦੇ ਲਈ ਅੱਜ ਵੋਟਾਂ ਪਾਈਆਂ ਜਾ ਰਹੀਆਂ ਨੇ। ਇਹਨਾਂ ਦੇ ਵਿੱਚ ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਪਟਿਆਲਾ ਅਤੇ ਫਗਵਾੜਾ ਨਗਰ ਨਿਗਮ ਸ਼ਾਮਲ ਨੇ। ਚੁਤਾਲੀ ਨਗਰ ਕੌਂਸਲਾਂ ਦੇ ਵਿੱਚ ਵੀ VOTING ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੀਆਂ, ਜਿੱਥੇ ਸਵੇਰੇ ਸੱਤ ਵਜੇ ਤੋਂ ਹੀ VOTING ਸ਼ੁਰੂ ਹੋ ਚੁੱਕੀ ਹੈ ਤੇ ਬੜੇ ਹੁੰਮ ਹੁਮਾ ਕੇ ਲੋਕ ਉੱਥੇ VOTING ਪਾਉਣ ਦੇ ਲਈ ਪਹੁੰਚ ਰਹੇ ਨੇ। ਲੁਧਿਆਣਾ ਦੇ ਵਿੱਚ ਵੋਟ ਪਾਉਣ ਦੇ ਲਈ ਲੋਕਾਂ ਦੀਆਂ ਲੰਮੀਆਂ ਕਤਾਰਾਂ ਦੇਖੀਆਂ ਗਈਆਂ ਨੇ। ਠੰਡ ਦੇ ਬਾਵਜੂਦ ਵੀ ਲੋਕ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ। ਪਟਿਆਲਾ ਨਗਰ ਨਿਗਮ ਦੇ ਸੱਤ ਵਾਰਡਾਂ ਦੇ ਵਿੱਚ ਚੋਣਾਂ ਨਹੀਂ ਹੋਣਗੀਆਂ। ਇਹਨਾਂ ਵਾਰਡਾਂ ਦੇ ਵਿੱਚ ਵਾਰਡ ਨੰਬਰ ਇੱਕ, ਬੱਤੀ, ਤੇਤੀ, ਛੱਤੀ, ਇਕਿਆਲੀ, ਅੜਤਾਲੀ ਅਤੇ ਪੰਜਾਹ ਸ਼ਾਮਲ ਨੇ, ਕਿਉਂਕਿ ਨਾਮਜ਼ਦਗੀ ਪ੍ਰਕਿਰਿਆ ਦੇ ਆਖਰੀ ਦਿਨ ਇੱਥੇ ਕਾਫੀ ਹੰਗਾਮਾ ਹੋਇਆ ਸੀ, ਜਿਸ ਦੇ ਕਾਰਨ ਇਹਨਾਂ ਵਾਰਡਾਂ ਦੇ ਵਿੱਚ ਅੱਜ VOTING ਨਹੀਂ ਹੋਵੇਗੀ। ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਵਾਰਡ ਚੋਣਾਂ ਦੇ ਦੌਰਾਨ ਗੋਲੀਬਾਰੀ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਅਣਪਛਾਤੇ ਬਦਮਾਸ਼ਾਂ ਨੇ ਥਾਰ 'ਚ ਸਵਾਰ ਹੋ ਕੇ ਨੌਜਵਾਨ ਨੂੰ ਨਿਸ਼ਾਨਾ ਬਣਾਇਆ ਹੈ। ਹਾਲਾਂਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪਟਿਆਲਾ ਦੇ ਵਿੱਚ ਬੀਜੇਪੀ ਲੀਡਰ ਜੈ ਇੰਦਰ ਕੌਰ ਨੇ ਕਿਹਾ ਹੈ ਕਿ ਸਾਡੇ ਇੱਕ ਉਮੀਦਵਾਰ ਦਾ ਫੋਨ ਆਇਆ ਸੀ, ਜਿਸ ਨੇ ਦੱਸਿਆ ਹੈ ਕਿ ਲੋਕ ਬਾਹਰੋਂ ਇੱਟਾਂ ਅਤੇ ਤਲਵਾਰਾਂ ਲੈ ਕੇ ਆਏ ਸਨ। ਜਿੱਥੇ ਇੱਕ ਬੂਥ ਸੀ, ਉੱਥੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਬੀਐਸਐਫ ਦਾ ਇੱਕ ਜਵਾਨ ਤੇ ਇੱਕ ਹੋਰ ਵਿਅਕਤੀ ਜ਼ਖਮੀ ਹੋਇਆ ਹੈ। ਪੁਲਿਸ ਨੇ ਮੌਕੇ ਤੇ ਫੋਰਸ ਬੁਲਾ ਲਈ ਹੈ।
ਸਕੂਲ ਦੇ ਸਰ ਕੀ ਅ, ਕਾਫੀ ਅ, ਮਾਹੌਲ ਗਰਮਾਏ, ਕੀ ਮਾਮਲਾ ਹੈ?
ਸੋ ਮੈਂ ਇਹ ਕਹੂੰਗਾ ਵੀ ਸੱਤਾਧਾਰੀ ਪਾਰਟੀ ਦਾ ਹਤਾਸ਼ਪੁਣਾ, ਹਾਰ ਰਹੀ ਆ, ਲੋਕ ਵੋਟ ਨਹੀਂ ਪਾ ਰਹੇ, ਇਸ ਕਰਕੇ ਫਰਸਟ੍ਰੇਸ਼ਨ 'ਚ ਆਏ ਹੋਏ ਪੁਲਿਸ ਨੂੰ ਆਪਣਾ ਟੂਲ ਬਣਾ ਕੇ ਵਰਤਣ ਦੇ ਯਤਨਾਂ 'ਚ।
ਜੀ।
ਮੈਂ ਇਹ ਕਹਿ ਦੇਣਾ ਚਾਹੁੰਦਾ ਕਿ ਜਿੰਨੀ ਤੁਸੀਂ ਗੁੰਡਾਗਰਦੀ ਪੁਲਿਸ ਥਰੂ ਕਰਾਓਗੇ, ਉਨਾ ਹੀ ਵੋਟਰ ਇਹਨਾਂ ਦੇ ਵਰਖਲਾਫ ਭੁਗਤੂਗਾ। ਅਸੀਂ ਡਰਨ ਵਾਲੇ ਨਹੀਂ, ਨਾ ਪੁਲਿਸ ਤੋਂ ਨਾ ਸੱਤਾਧਾਰੀਆਂ ਤੋਂ। ਜੀ ਕਵਾਂਗੇ ਤੇ ਜੀ ਕਹਾਵਾਂਗੇ।
ਜੀ।
ਐਮ ਐਲ ਏ ਸਾਹਿਬ ਦਾ ਬੇਟਾ ਚੋਣ ਲੜ ਰਿਹਾ, ਪੁਲਿਸ ਨੇ ਨਹੀਂ ਜਿਤਾਉਣਾ, ਵੋਟਰ ਨੇ ਜਿੱਤ ਤੇ ਹਾਰ ਦਾ ਫੈਸਲਾ ਕਰਨਾ। ਵੋਟਰ ਮਨੋਮਨੀ ਫੈਸਲਾ ਕਰੀ ਬੈਠਾ ਵੀ ਜੋ ਤਿੰਨ ਸਾਲ ਤੁਸੀਂ ਕੰਡੇ ਬੀਜੇ ਆ, ਉਹ ਚੁਗਣ ਦਾ ਵੇਲਾ ਆ ਗਿਆ, ਵੋਟਰ ਨੇ ਗਿਣ ਗਿਣ ਕੇ ਬਦਲੇ ਲੈਣੇ ਆ।
ਜੀ।
ਆਮ ਆਦਮੀ ਪਾਰਟੀ ਦਾ ਉਮੀਦਵਾਰ ਜਾਂ ਕੋਈ ਐਮ ਐਲ ਏ ਜਾਂ ਕੋਈ ਲੀਡਰ ਪੁਲਿਸ ਨਹੀਂ ਹੈਗਾ, ਐਡਮਿਨਿਸਟ੍ਰੇਸ਼ਨ ਨਹੀਂ ਹੈਗਾ।
ਹੂੰ
ਇਹ ਕੰਮ ਐਡਮਿਨਿਸਟ੍ਰੇਸ਼ਨ ਦਾ, ਚੋਣ ਅਮਲੇ ਦਾ ਤੇ ਪੁਲਿਸ ਦਾ।
ਜੀ।
ਇਹ ਆਪਣੇ ਆਪ ਨੂੰ ਪੁਲਿਸ ਤੇ ਚੋਣ ਅਮਲਾ ਸਮਝਣ ਲੱਗ ਗਏ। ਰਹਿ ਗਈ ਗੱਲ ਬੀਜੇਪੀ ਦੀ, ਉਹਨਾਂ ਨੂੰ ਵੀ ਇਸ ਗੱਲ ਦਾ ਵੀ ਸਾਡੀ ਕੇਂਦਰ ਦੇ ਵਿੱਚ ਸਰਕਾਰ ਆ। ਦੋਨੋਂ ਸਰਕਾਰਾਂ ਵਾਲੇ ਹੰਕਾਰ ਦੇ ਵਿੱਚ ਆ ਕੇ ਲੋਕਤੰਤਰ ਦਾ ਜਨਾਜ਼ਾ ਕੱਢ ਰਹੇ ਆ। ਲੋਕ ਵੋਟਰ ਬੁਰਾ ਮਹਿਸੂਸ ਕਰਦੇ ਆ। ਲੋਕਾਂ ਨੇ ਆਪਣਾ ਮਨ ਬਣਾ ਲਿਆ ਲੁਧਿਆਣਾ ਨਗਰ ਨਿਗਮ ਦੇ ਵਿੱਚ ਕਾਂਗਰਸ ਪਾਰਟੀ ਦਾ ਮੇਅਰ ਬਣਾਉਣ ਦਾ।
ਤੇ ਹੋਈ ਜੀ।
ਤਾਂ ਉੱਥੇ ਵੀ ਪੋਜੀਸ਼ਨ ਮੈਂ ਕਹਿ ਸਕਦਾ ਵੀ ਰੱਸੀ ਜਲ ਗਈ ਪਰ ਵਟਾ ਨਹੀਂ ਗਿਆ, ਅਸਮਾਨ ਚੋਂ ਡਿੱਗ ਕੇ ਗਰਕ ਗਏ, ਫਰਸ਼ ਨਹੀਂ ਚੰਗੇ ਡੂੰਘੇ ਟੋਏ 'ਚ ਗਿਰ ਗਏ, ਪਰ ਅੱਜ ਵੀ ਉਹਨਾਂ ਨੂੰ ਐਂ ਲੱਗਦਾ ਵੀ ਅਸੀਂ ਜਿੱਤਾਂਗੇ।
ਜੀ।
ਸੋ ਲੋਕਾਂ ਨੇ ਕਾਂਗਰਸ ਪਾਰਟੀ ਨੂੰ ਆਲ ਓਵਰ Punjab ਜਿੱਥੇ ਜਿੱਥੇ ਨਗਰ ਕੌਂਸਲ ਨਗਰ ਨਿਗਮਾਂ ਦੀ ਚੋਣ ਹੋ ਰਹੀ ਆ, ਇਹ ਮਨ ਬਣਾ ਲਿਆ ਵੀ ਕਾਂਗਰਸ ਨੂੰ ਵੋਟ ਦੇਣੇ ਆ।
ਤੇ
ਨਹੀਂ ਬੜੀ ਅਸੀਂ ਸਾਨੂੰ ਖੁਸ਼ੀ ਦੀ ਗੱਲ ਆ, ਵਾਹਿਗੁਰੂ ਦਾ ਧੰਨਵਾਦ ਆ, ਸਾਡੇ ਵੱਡੇ ਭਰਾ ਨੂੰ ਰਿਹਾਈ ਮਿਲੀ ਆ ਐਂਡ ਸਾਡੀ ਕਾਮਨਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਜਿੱਤ ਸੱਚਾਈ ਦੀ ਹੋਣੀ ਹੈ।
ਤੇ ਜਿਹੜੇ ਦਿਨ ਆ ਉਹ ਜੀ।
ਇਹਨਾਂ ਨੂੰ ਯਾਦ ਨਹੀਂ ਸੀ ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਸਾਕੇ ਦੇ ਦਿਨ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ, ਪਟਿਆਲਾ ਜ਼ਿਲ੍ਹੇ ਦੇ ਵਿੱਚ ਲੋਕ ਬੈੱਡ ਛੱਡ ਕੇ ਫਰਸ਼ ਤੇ ਸੌਂਦੇ ਆ, ਇੱਕ ਟਾਈਮ ਰੋਟੀ ਖਾਂਦੇ ਆ।
ਜੀ।
ਲੋਕਾਂ ਨੇ ਕੰਪਲੇਂਟ ਕੀਤੀ ਵੀ ਭਾਈ ਤੁਸੀਂ ਇਲੈਕਸ਼ਨਾਂ ਦਸ ਵੀਹ ਦਿਨ ਲੇਟ ਕਰਾ ਲਓ, ਸ਼ਹੀਦੀ ਸਾਕੇ ਦੇ ਦਿਨਾਂ ਤੋਂ ਬਾਅਦ ਕਰਾ ਲਓ। ਅੱਜ ਭਗਵੰਤ ਮਾਨ ਜੀ ਨੂੰ ਚੇਤੇ ਆ ਗਿਆ। ਇਹ ਲੋਕ ਨੌਟੰਕੀਬਾਜ਼ ਹੈਗੇ ਆ, ਨੌਟੰਕੀਆਂ ਲੋਕ ਇਹਨਾਂ ਦੀਆਂ ਸਮਝ ਚੁੱਕੇ ਆ, ਆਪਣੀ ਵੋਟ ਦਾ ਇਸਤੇਮਾਲ ਨੌਟੰਕੀ ਦੇ ਵਿਰੁੱਧ ਕਰਨਗੇ ਵੋਟਰ। ਸੋ ਇਹ ਗੱਲਾਂ ਜਿਹੜੀਆਂ ਨੇ ਇਹਨਾਂ ਦੇ ਉਲਟ ਜਾਣਗੀਆਂ, ਚਾਹੇ ਉਹ ਕੋਈ ਸੱਤਾਧਾਰੀ ਪਾਰਟੀ ਦਾ ਐਮ ਐਲ ਏ ਆ ਜਿਹੜਾ ਇੱਦਾਂ ਦੀ ਗੱਲ ਕਰੂਗਾ, ਉਹ ਵੋਟਰ ਨੂੰ ਹੰਕਾਰ ਨਹੀਂ ਪਾਉਂਦਾ। ਪ੍ਰਾਈਡ ਹਾਥੇ ਫਾਲ, ਹੰਕਾਰੀ ਦਾ ਸਿਰ ਨੀਵਾਂ, ਤੇ ਵੋਟਰ ਨੇ ਸਿਰ ਨੀਵਾਂ ਹੰਕਾਰੀਆਂ ਦਾ ਕਰ ਦੇਣਾ। ਅੱਜ
ਤੇ ਪਚਾਨਵੇਂ ਚੋਂ ਕਿੰਨੇ ਕੁ ਜਿਹੜੇ ਇਸ
ਤੁਹਾਨੂੰ ਦੱਸਿਆ ਵੀ ਮੇਅਰ ਕਾਂਗਰਸ ਪਾਰਟੀ ਦਾ ਬਣੂਗਾ। ਗਿਣਤੀਆਂ ਮਿਣਤੀਆਂ ਤੁਸੀਂ ਕਰ ਲਓ, ਇਹ ਮੇਰਾ ਤੁਹਾਡੇ ਨਾਲ ਵਾਅਦਾ, ਇਹ ਮੇਰਾ ਵਚਨ ਹੈ।
ਜੀ।
ਦੇਖੋ, ਇਹ ਲੋਕਤੰਤਰ ਆ, ਇਹਨੂੰ ਮਜ਼ਬੂਤ ਕਰਨ ਲਈ ਅੱਜ ਜਿਹੜਾ ਇਹ ਵੋਟ ਦਾ ਮਤਦਾਨ ਕਰਨ ਲਈ ਆਏ ਆ। ਵੱਡੀ ਗਿਣਤੀ 'ਚ ਲੋਕਾਂ ਨੂੰ ਮੈਂ ਇਹੀ ਅਪੀਲ ਕਰੂੰਗਾ ਤੁਹਾਡੇ ਰਾਹੀਂ, ਆਓ ਵੱਧ ਤੋਂ ਵੱਧ ਵੋਟਾਂ ਪਾਓ। ਇਹ ਲੋਕਾਂ ਦਾ ਜਿਹੜਾ ਲੋਕਤੰਤਰ ਨੂੰ ਮਜ਼ਬੂਤ ਕਰਨਾ, ਇਹ ਦੇਸ਼ ਨੂੰ ਮਜ਼ਬੂਤ ਕਰਦਾ ਵਾ। ਇਸ ਕਰਕੇ ਅੱਜ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਆਇਆ। ਦੇਖੋ, ਮੁੱਦੇ ਵਿਕਾਸ ਦਾ ਵਾ। ਸਭ ਨਾਲੋਂ ਪਹਿਲਾਂ Punjab ਦਾ ਜੋ ਭਾਜਪਾ ਨੇ ਅੱਜ ਕੇਂਦਰ 'ਚ ਬੈਠੀ ਨੇ ਜੋ Punjab ਦੇ ਹਾਲਾਤ ਬਣਾਤੇ ਹੋਏ ਆ, ਸਾਡਾ ਜਿਹੜਾ ਪੈਸਾ ਵਾ ਉਹ ਰੋਕੀ ਬੈਠੇ ਆ। Punjab ਨਾਲ ਮਤਰੇਈ ਮਾਂ ਵਾਲਾ ਕੰਮ ਕਰਕੇ ਭਾਜਪਾ ਹਮੇਸ਼ਾ Punjab ਨਾਲ ਧੱਕਾ ਕਰਦੀ ਆ। ਅੱਜ ਲੋਕਤੰਤਰ ਨੂੰ ਮਜ਼ਬੂਤ ਕਰਕੇ ਹਾਊਸ ਬਣਨ ਜਾ ਰਿਹਾ ਆਮ ਆਦਮੀ ਪਾਰਟੀ ਦਾ, ਔਰ ਸ਼ਾਮ ਨੂੰ ਦੇਖਿਓ ਤੁਸੀਂ ਪਚਾਨਵੇਂ ਦੀਆਂ ਪਚਾਨਵੇਂ ਸੀਟਾਂ ਜਿੱਤਾਂਗੇ। ਦੇਖੋ, ਵਿਰੋਧ ਇਹਨਾਂ ਦੇ ਹੁਣ ਪੰਜਾਬੀ 'ਚ ਕਹੀਏ ਤਾਂ ਹੱਡਾਂ 'ਚ ਬਹਿ ਗਿਆ ਹੋਇਆ। ਇਹਨਾਂ ਨੂੰ ਹੁਣ ਲੋਕ ਪਸੰਦ ਨਹੀਂ ਕਰਦੇ। ਲੋਕਤੰਤਰ ਲੋਕਾਂ ਨੇ ਮਜ਼ਬੂਤ ਕਰਨਾ ਹੁੰਦਾ ਵਾ। ਇਸ ਕਰਕੇ ਭਾਜਪਾ ਨੂੰ ਤਾਂ ਹੁਣ ਕੋਈ ਗੱਲ ਦੂਜੀ ਹੈ ਹੀ ਨਹੀਂ ਉਹਨਾਂ ਦੇ ਨਾ ਖਾਤੇ 'ਚ ਨਾ ਉਹਨਾਂ ਨੂੰ ਪਤਾ ਵਾ, ਕਿਉਂਕਿ ਇਹ ਜਿਹੜਾ ਭਾਜਪਾ ਦਾ ਇਸ ਟਾਈਮ ਹਾਲਾਤ ਆ Punjab ਦੇ ਅੰਦਰ, ਬਹੁਤ ਮਾੜੇ ਹਾਲਾਤ ਆ ਭਾਜਪਾ ਨੇ ਕੀਤੇ ਹੋਏ। ਪੰਜਾਬੀਆਂ ਨਾਲ ਹਮੇਸ਼ਾ, ਕਿਸਾਨਾਂ ਦਾ ਲਾ ਲਓ, ਪੰਜਾਬੀਆਂ ਨਾਲ ਹਮੇਸ਼ਾ ਧੱਕਾ ਹੀ ਕੀਤਾ ਵਾ ਭਾਜਪਾ ਨੇ। ਲੋਕਾਂ ਨੂੰ ਇਹੀ ਕਹੂੰਗਾ ਵੀ ਆਓ ਵੱਧ ਤੋਂ ਵੱਧ ਵੋਟਾਂ ਪਾਓ, ਲੋਕਤੰਤਰ ਨੂੰ ਮਜ਼ਬੂਤ ਕਰੋ।